लूटा नहीं, वो कह रहे थे मेरे पा- वो निकाल दो, चाबी तीली फंसा के रखी थी उसमें।
ਹਾਂ
उसके बाद मैंने कहा भाई मिस्त्री के पास ले जाओ।
ਹਾਂ।
वो कह रहे पैसे ले ले। मैंने कहा भाई मेरे को आते नहीं, मैं कैसे निकालूं? उसके बाद फिर गाली हुआ देना, फिर मारने लगे।
ਅੱਛਾ, ਕੁੱਟਮਾਰ ਕਰੀ ਹੈ ਤੁਹਾਡੇ ਨਾਲ?
हाँ, कुट कुट मार।
ਫਿਰ ਉਸ ਤੋਂ ਬਾਅਦ ਧਮਕੀਆਂ ਵੀ ਦੇ ਕੇ ਗਏ ਕੋਈ?
धमकी भी दे के गए गए हम आगे चलो मारेंगे। दो बार आए, दो बार आए।
ਹਾਂਜੀ
ਨੌਜਵਾਨਾਂ ਨੇ ਉਹਦੇ ਕੁੱਟਮਾਰ ਕੀਤੀ ਹੈ ਇੱਕ ਮੁਲਾਜ਼ਮ ਦੀ, ਕੀ ਕਹਿਣਾ ਚਾਹੁੰਦੇ ਆ?
ਹਾਂਜੀ ਇਹਨਾਂ ਇਹਨਾਂ ਨਾਲ ਮਾਰਕੁੱਟ ਹੋਈ ਹੈ ਭਾਜੀ।
ਹਾਂਜੀ।
ਆਪਾਂ ਹੁਣ ਰਾਉਂਡ ਅਪ ਕਰਦੇ ਆ, ਦੇਖਦੇ ਆ ਬੰਦੇ ਕਿਹੜੇ ਆ। ਵੈਸੇ ਤਾਂ ਉਹ ਅਮਲੀ ਨਸ਼ੇੜੀ ਬੰਦੇ ਆ। ਉਹਨਾਂ ਦਾ ਨਾ ਜਿਹੜਾ ਲੱਗਿਆ, ਸਾਨੂੰ ਦੇਖਣੇ ਤੋਂ ਪਤਾ ਲੱਗਿਆ ਹੈ ਕਿ ਜਿਹੜਾ ਉਹ ਮੋਟਰਸਾਈਕਲ ਦੇ ਨਾਲ ਜ਼ਬਰਦਸਤੀ ਕਰ ਰਹੇ, ਤੇਲ ਪਾਉਣ ਦੀ ਜਿਹੜੀ ਉਹ ਹੁੰਦੀ ਹੈ ਤਰ੍ਹਾਂ, ਠੀਕ ਹੈ ਜੀ।
ਹੂੰ।
ਉਸ ਤੇ ਆਪਾਂ ਦੇਖਦੇ ਕੋਈ ਚੋਰੀ ਦਾ ਤਾਂ ਮੋਟਰਸਾਈਕਲ ਨਹੀਂ ਹੈ। ਜਿੱਦਾਂ ਕੋਰਟ ਕੰਪਲੈਕਸ ਦੇ ਪਾਰਕਿੰਗ ਤੋਂ ਬਹੁਤ ਮੋਟਰਸਾਈਕਲ ਚੋਰੀ ਹੁੰਦੇ ਆ, ਉੱਥੋਂ ਚੋਰੀ ਤਾਂ ਨਹੀਂ ਕਰਕੇ ਲੈ ਕੇ ਆਏ, ਉਹ ਚੈੱਕ ਕਰਦੇ ਆ। ਬਾਕੀ ਉਹ ਜਿਹੜੇ ਰੂਟ ਨੂੰ ਗਏ ਆ, ਕੈਮਰੇ ਚੈੱਕ ਕਰਦੇ ਆ, ਬਾਕੀ ਜਿਹੜੇ ਨਾਕੇ ਵਗੈਰਾ ਉੱਥੇ ਕਰਦੇ ਆ ਸਿਕਿਉਰਿਟੀ।
ਉਹਨਾਂ ਦਾ ਨੰਬਰ ਜਿਹੜਾ ਬਿਲਕੁਲ ਕਲੀਅਰ ਹੋ ਰਿਹਾ ਹੈ।
ਕਲੀਅਰ ਹੋ ਗਿਆ, ਮੈਂ ਮਸ਼ੀਨ ਦੇ ਵਿੱਚ ਪਾ ਕੇ ਨੰਬਰ ਚੈੱਕ ਕਰ ਲਿਆ, ਹੁਣ ਉਹਨਾਂ ਦਾ ਫੋਨ ਸੁੱਚ ਆਫ ਆ ਰਿਹਾ।
ਅੱਛਾ।
ਹਾਂਜੀ, ਹੁਣ ਆਪਾਂ ਦੇਖਦੇ ਹਾਂ, ਅੱਗੇ ਟੀਮ ਨੂੰ ਭੇਜਦੇ ਹਾਂ।
ਤੇ ਕੀ ਕਾਰਵਾਈ ਕਰ ਰਹੇ ਹੋ ਜੀ ਹੁਣ ਫਿਰ?
ਇਹ ਕਾਰਵਾਈ ਹੁਣ ਇੱਕ ਸੌ ਬਾਰਾਂ ਤੇ ਸਾਡੇ ਕੋਲ ਕਾਲ ਆਈ ਹੈ। ਆਪਾਂ ਨੇ ਦੇਖਿਆ ਬੰਦਾ ਕੋਈ ਇੰਨਾ ਜ਼ਖਮੀ ਨਹੀਂ ਹੈਗਾ, ਫਸਟ ਏਡ ਦੀ ਜ਼ਰੂਰਤ ਨਹੀਂ ਹੈਗੀ ਇਹਨਾਂ ਨੂੰ, ਤੇ ਬਾਕੀ ਜਿਹੜਾ ਨਾਰਮਲ ਹੈ। ਬਾਕੀ ਉਹਨਾਂ ਨੂੰ ਬੰਦਿਆਂ ਨੂੰ ਕਵਰ ਕਰਕੇ ਦੇਖਦੇ ਹਾਂ ਕਿੱਦਾਂ ਦੇ ਬੰਦੇ ਆ, ਕੌਣ ਹੈ ਕੌਣ ਨਹੀਂ। ਠੀਕ ਹੈ ਜੀ। ਬਾਕੀ ਸੋਹਾਣਾ ਥਾਣੇ ਦੇ ਵਿੱਚ ਇਹਨਾਂ ਦੀ ਕੰਪਲੇਂਟ ਚਲੀ ਗਈ ਹੈ, ਉੱਥੇ ਫਿਰ ਆਈਓ ਜਿਹੜੇ ਡਿਊਟੀ ਅਫਸਰ ਹੈ ਉਹ ਕੰਪਲੇਂਟ ਫਿਰ ਅੱਗੇ ਦੇਖਣਗੇ। ਠੀਕ ਹੈ ਜੀ।